ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਮੈਂ ਬਹੁਤ ਪਿਆਰੇ ਪਿਆਰੇ ਸੂਟ ਲੈ ਕੇ ਆਈ ਹਾਂ। Valvet ਦੇ ਸੂਟ ਨੇ ਜੀ, ਪ੍ਰਿੰਟਡ ਆਲ ਓਵਰ ਸੂਟ ਹੋਣਗੇ ਤੇ ਟ੍ਰਿਸਟਾ ਬ੍ਰਾਂਡ ਦੇ ਸੂਟ ਰਹਿਣਗੇ ਜੀ। ਵਿਦਆਊਟ ਦੁਪੱਟਾ ਨੇ। ਕੋਈ 3000 ਸੇਲ ਕਰਦਾ, ਕੋਈ 3200, ਕੋਈ 3500। ਮੈਂ ਤੁਹਾਨੂੰ ਇਹ ਸੂਟ ਦੇ ਰਹੀ ਹਾਂ ਜੀ 2500 ਦੇ ਵਿੱਚ, 2500 ਦੇ ਵਿੱਚ। ਮੈਨੂੰ ਤਾਂ ਆਲਰੇਡੀ ਠੰਡ ਲੱਗੀ ਵੀ ਆ, ਪਰ ਮੋਟੇ ਮੋਟੇ ਸੂਟ ਤੁਹਾਡੇ ਵਾਸਤੇ ਲੈ ਕੇ ਆਈ ਹਾਂ, ਤੁਸੀਂ ਠੰਡ ਤੋਂ ਬਚ ਜਿਓ। ਪ੍ਰਿੰਟ ਬਹੁਤ ਸੋਹਣੇ ਨੇ ਸਾਰੇ, ਕਲਰ ਆਪਸ਼ਨ ਬਹੁਤ ਸੋਹਣੀ ਆ ਤੇ ਦਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਜਿਹੇ ਸੂਟ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਦੇਖੋ ਜੀ, ਇਹ ਹੈਗੀ ਆ Valvet ਦੇ ਸੂਟ ਨੇ ਇਹ। ਮਤਲਬ ਇਹ 'ਚ ਨਾ ਸਟ੍ਰੈਚ ਨਹੀਂ ਹੈਗਾ, ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ ਸੂਟ ਨੂੰ। ਇੱਕ ਤਾਂ ਹੁੰਦਾ ਵੀ ਜਿਸ 'ਚ ਥੋੜ੍ਹਾ ਸਟ੍ਰੈਚ ਹੁੰਦਾ, ਉਹ ਸੂਟ ਘੁੰਮਦਾ ਹੁੰਦਾ, ਇਹ ਘੁੰਮਣ ਵਾਲਾ ਨਹੀਂ ਹੈਗਾ। ਬਾਕੀ ਤੁਸੀਂ ਇਹਦੇ ਨੀਚੇ ਲਗਵਾ ਲਓਗੇ ਲਾਈਨਿੰਗ ਤਾਂ ਬਹੁਤ ਵਧੀਆ ਹੋਏਗਾ। ਤੇ ਟ੍ਰਿਸਟਾ ਬ੍ਰਾਂਡ ਰਹੇਗਾ ਜੀ ਸਾਰੇ ਸੂਟਾਂ ਦਾ। ਪ੍ਰਿੰਟਡ ਕੁਛ ਇੱਦਾਂ ਮਿਲਣਗੇ। ਇਹ ਤੁਹਾਨੂੰ ਮਿਲਣਗੇ ਸਾਰੇ ਵਿਦਆਊਟ ਦੁਪੱਟਾ ਜਾਂ ਫਿਰ ਵਿਦਆਊਟ ਸ਼ਾਲ ਵਗੈਰਾ। ਹੁਣ ਜਿਹੜਾ ਵੀ ਤੁਹਾਨੂੰ ਸੂਟ ਇਹਨਾਂ 'ਚੋਂ ਪਸੰਦ ਆ, 2500 ਪ੍ਰਾਈਸ ਆ ਜੀ ਸੂਟ ਦਾ, ਸ਼ਿਪਿੰਗ ਅਲੱਗ ਤੋਂ ਰਹੇਗੀ। ਦੇਖੋ, ਇਹ ਹੈਗਾ ਸਕਿਨ ਕਲਰ ਦੇ ਉੱਪਰ, ਬਹੁਤ ਸੋਹਣਾ ਇੱਦਾਂ ਲਾਈਨਾਂ ਵਾਲਾ ਇਹਦਾ ਪ੍ਰਿੰਟ, ਬਹੁਤ ਪਿਆਰਾ ਜਿਹਾ ਪ੍ਰਿੰਟ ਆ। 5 ਮੀਟਰ ਦਾ ਸੂਟ ਆ ਤੇ ਬਹੁਤ ਲਾਈਟ weight ਜਿਹਾ ਸਟੱਫ ਹੈ ਇਹ। ਠੀਕ ਹੈ ਜੀ, 2500 ਪ੍ਰਾਈਸ ਆ, ਸ਼ਿਪਿੰਗ ਅਲੱਗ ਤੋਂ ਲੱਗੇਗੀ ਇਹਨਾਂ ਸੂਟਾਂ ਦੇ। ਤੁਸੀਂ ਸਟਿਚ ਕਰਵਾ ਕੇ ਮੰਗਾਣੇ ਆ ਜਾਂ ਵਿਦਆਊਟ ਸਟਿਚਿੰਗ ਮੰਗਾਣੇ ਆ, ਤੁਹਾਡੀ ਚੁਆਇਸ ਆ। ਇਹ ਹੈਗੇ ਪਿਓਰ Valvet ਦੇ ਪ੍ਰਿੰਟਡ ਆਲ ਓਵਰ ਸੂਟ, 5 ਮੀਟਰ ਦਾ ਸੂਟ ਆ, ਟ੍ਰਿਸਟਾ ਬ੍ਰਾਂਡ ਆ ਜੀ, 2500 ਪ੍ਰਾਈਸ ਆ। ਠੀਕ ਹੈ, ਕਲਰ ਡਿਜ਼ਾਈਨ ਇਹਨਾਂ ਦੇ ਬਹੁਤ ਸੋਹਣੇ ਸੋਹਣੇ ਆ। ਜਿਹੜੇ ਵੀ ਕਲਰ ਦਾ ਤੁਹਾਡੇ ਕੋਲ ਦੁਪੱਟਾ ਹੈਗਾ ਜਾਂ ਸ਼ਾਲ ਹੈਗਾ, ਜਾਂ ਤੁਸੀਂ ਸਾਡੇ ਤੋਂ ਦੁਪੱਟੇ ਰੈਡੀ ਕਰਵਾਉਣੇ ਇਹਨਾਂ ਦੇ, ਤਾਂ ਅਸੀਂ ਤੁਹਾਨੂੰ ਡਾਈ ਕਰਵਾ ਕੇ ਦੇ ਦਾਂਗੇ। ਪਿਓਰ ਚਨੌਨ ਦਾ ਲੈਣਾ, ਸ਼ਿਫੋਨ ਦਾ ਲੈਣਾ, ਜਾਂ ਜਿਹੜਾ ਵੀ ਦੁਪੱਟਾ ਤੁਸੀਂ ਲਾਈਕ ਕਰਦੇ ਹੋ। ਠੀਕ ਹੈ, ਕਲਰ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੇ ਪਿਆਰੇ ਆ। ਆਵਾਜ਼ ਮੇਰੀ ਬਿਲਕੁਲ ਚੇਂਜ ਆ, ਮੈਨੂੰ ਠੰਡ ਲੱਗੀ ਵੀ ਹੈ, ਤਾਂ ਕਰਕੇ ਮੈਂ ਮੋਟੇ ਮੋਟੇ ਸੂਟ ਤੁਹਾਨੂੰ ਦੇ ਰਹੀ ਹਾਂ। ਠੀਕ ਹੈ ਜੀ, ਇਹ ਦੇਖੋ ਕਿੰਨਾ ਸੋਹਣਾ ਕਲਰ ਪ੍ਰਿੰਟ।
ਕਲਰ ਸਾਰੇ ਇੱਕ ਤੋਂ ਇੱਕ ਨੇ। ਇਹ ਵੀ ਦੇਖੋ ਕਲਰ ਪ੍ਰਿੰਟ ਕਿੰਨਾ ਪਿਆਰਾ ਹੈ, ਕਲਰ ਵੀ ਕਿੰਨਾ ਸੋਹਣਾ ਹੈ, ਪ੍ਰਿੰਟ ਵੀ ਕਿੰਨਾ ਸੋਹਣਾ ਹੈ। ਦੇਖੋ ਸੂਟ, ਇਹ 5 ਮੀਟਰ ਦਾ ਆਲ ਓਵਰ ਸੂਟ ਰਹੂਗਾ ਸਾਰਾ ਹੀ। ਬਹੁਤ ਲਾਈਟ weight stuff ਆ, ਟ੍ਰਿਸਟਾ ਬ੍ਰਾਂਡ ਦਾ ਸੂਟ ਹੈ ਜੀ। 2500 ਪ੍ਰਾਈਸ ਆ ਸੂਟ ਦਾ, ਠੀਕ ਹੈ। ਸ਼ਿਪਿੰਗ ਅਲੱਗ ਤੋਂ ਲੱਗੇਗੀ ਸਾਰੇ ਸੂਟਾਂ ਦੀ। ਬਹੁਤ ਸੌਫਟ ਵਾਲੀ Valvet ਹੈ, ਸਾਰੇ ਸੂਟ Valvet ਦੇ ਨੇ। ਤੁਹਾਨੂੰ ਡੇਲੀ ਅਸੀਂ ਸੋਹਣੇ ਸੋਹਣੇ ਜਿਹੇ ਸੂਟ ਦਿੰਨੇ ਆ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹ ਦੇਖੋ ਜੀ, ਕਲਰ ਕਾਫੀ ਦੇ ਵਿੱਚ ਆ, ਕਾਫੀ ਕਲਰ ਦੇ ਵਿੱਚ ਬਹੁਤ ਸੋਹਣਾ ਕਲਰ ਪ੍ਰਿੰਟ ਆ, ਡਿਜ਼ਾਈਨ। ਇੱਕ ਨੈਕਸਟ ਤੁਹਾਨੂੰ ਦੇ ਰਹੀ ਹਾਂ, ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਆਪਸ਼ਨ ਵੀ ਦਿੰਨੇ ਆ। ਜਿਹੜਾ ਇਹ ਵਾਲਾ ਡਿਜ਼ਾਈਨ ਆ, ਇਹ ਹੈਗਾ ਬੋਟਲ ਗ੍ਰੀਨ ਕਲਰ ਦਾ ਸੂਟ, ਠੀਕ ਹੈ। ਇਸ ਪ੍ਰਿੰਟ ਦੇ ਵਿੱਚ ਤੁਹਾਨੂੰ ਕਲਰ ਦਿੰਨੇ ਆ। ਇਸ ਤੁਹਾਨੂੰ ਇੱਕ ਮਿਲੇਗਾ ਜੀ ਬਲੈਕ ਕਲਰ, ਠੀਕ ਹੈ। ਇੱਕ ਨੀਚੇ ਤੁਹਾਨੂੰ ਇਹ ਕਾਫੀ ਕਲਰ ਦਿਖਾਇਆ। ਇਹਦੇ ਵਿੱਚ ਤਿੰਨ ਸੂਟ ਨੇ ਸੇਮ ਹੀ ਡਿਜ਼ਾਈਨ ਦੇ। ਇਹ ਬਲੈਕ ਕਲਰ ਵੀ ਬਹੁਤ ਸੋਹਣਾ ਲੱਗਦਾ ਹੈ, ਠੀਕ ਹੈ ਜੀ। ਤੇ ਨੈਕਸਟ ਦੇ ਰਹੀ ਹਾਂ, ਦੇਖੋ ਕਿੰਨਾ ਪਿਆਰਾ ਪ੍ਰਿੰਟ। ਸਟੱਫ ਬਿਲਕੁਲ ਲਾਈਟ weight ਆ। ਚਲੋ Valvet ਹੋਣ ਕਰਕੇ ਤਾਂ ਥੋੜੀ ਫਲਫੀ ਹੁੰਦੀ ਹੈ ਇਹਨਾਂ ਦੀ, ਪਰ ਸਟੱਫ ਲਾਈਟ weight ਆ ਬਿਲਕੁਲ, ਬਹੁਤ ਸੋਹਣਾ ਸਟੱਫ ਆ। ਨੈਕਸਟ ਫਰੋਜ਼ੀ ਜਿਹਾ ਕਲਰ ਹੈ ਇਹ। ਦੇਖੋ ਸੂਟ, ਬਹੁਤ ਸੋਹਣਾ ਸੂਟ ਆ, ਠੀਕ ਹੈ ਜੀ। ਨੈਕਸਟ ਕਲਰ ਵੀ, ਪ੍ਰਿੰਟ ਵੀ, ਜਿੰਨੇ ਵੀ ਸੂਟ ਨੇ ਅੱਜ ਦੀ ਵੀਡੀਓ ਦੇ ਸਾਰੇ Valvet ਦੇ ਸੂਟ ਨੇ ਜੀ। 2500 ਪ੍ਰਾਈਸ ਆ ਸਾਰੇ ਸੂਟਾਂ ਦਾ, ਸ਼ਿਪਿੰਗ ਅਲੱਗ ਤੋਂ ਲੱਗੇਗੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਦੇਖੋ ਕਿੰਨਾ ਸੋਹਣਾ ਕਲਰ ਪ੍ਰਿੰਟ। ਇਹ ਜਿਹੜਾ ਡਿਜ਼ਾਈਨ ਹੈ, ਅਸੀਂ ਤੁਹਾਨੂੰ ਪਸ਼ਮੀਨੇ ਤੇ ਵੀ ਦਿੱਤਾ ਹੋਇਆ ਤੇ ਸ਼ਿਮਰ ਤੇ ਵੀ ਦਿੱਤਾ ਹੋਇਆ। ਕਾਫੀ ਸੋਹਣਾ ਡਿਜ਼ਾਈਨ ਆ। ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਪ੍ਰਿੰਟ ਇਹਨਾਂ ਦੇ। ਦੇਖੋ ਜੀ Valvet ਦਾ ਪ੍ਰਿੰਟ। ਇਹੋ ਜਿਹੇ ਪ੍ਰਿੰਟ ਕਿੱਥੇ ਮਿਲਦੇ ਆ, ਲੱਭ ਲੱਭ ਕੇ ਲੈ ਕੇ ਆਉਂਦੇ ਅਸੀਂ ਤਾਂ ਬਾਗਾਂ ਚੋਂ ਫੁੱਲ ਖਿੜੇ ਹੋਏ ਚੁੱਕ ਚੁੱਕ ਕੇ ਕੁੜੀਆਂ ਵਾਸਤੇ।
ਬੋਲ ਤੋਂ ਹੋ ਨਹੀਂ ਰਿਹਾ, ਬੋਲਣ ਨੂੰ ਮੇਰਾ ਦਿਲ ਕਰਦਾ। ਤੇ ਇਹ ਹੈਗਾ ਬਹੁਤ ਸੋਹਣਾ ਕਲਰ ਡਿਜ਼ਾਈਨ। ਠੀਕ ਹੈ ਜੀ। ਜੇ ਨਹੀਂ ਵੀਡੀਓ ਪਾਉਂਦੇ ਇੱਕ ਦਿਨ, ਫਿਰ ਮੈਸੇਜ, ਫੋਨ ਬਹੁਤ ਸਾਰੇ ਆਉਣ ਲੱਗ ਜਾਂਦੇ। ਅਸੀਂ ਵੇਟ ਕਰਦੇ ਹਾਂ ਵੀਡੀਓ ਦੀ। ਜ਼ਰੂਰੀ ਨਹੀਂ ਹੈਗਾ ਕਿ ਮੇਰੇ ਸੂਟ ਜਿਨ੍ਹਾਂ ਨੇ ਲੈਣੇ ਹੁੰਦੇ ਆ ਸਿਰਫ ਉਹੀ ਦੇਖਦੇ ਆ। ਕਈਆਂ ਨੇ ਤਾਂ ਅੱਜ ਤੱਕ ਸੂਟ ਲਿਆ ਨਹੀਂ ਔਰ ਵੀਡੀਓ ਇੱਕ ਵੀ ਨਹੀਂ ਸਕਿੱਪ ਕੀਤੀ। ਇੰਨੀ ਕੁ ਜ਼ਿਆਦਾ ਤੁਹਾਡਾ ਮੈਨੂੰ ਪਿਆਰ ਮਿਲਦਾ ਏ। ਇਹ ਦੇਖੋ, ਬਹੁਤ ਸੋਹਣਾ ਕਲਰ, ਪ੍ਰਿੰਟ, ਡਿਜ਼ਾਈਨ ਇਹਦਾ। ਠੀਕ ਹੈ। ਨੈਕਸਟ ਹੈਗਾ ਬਲੂ ਕਲਰ, ਬਲੂ ਪੀਕੌਕ। ਤੁਸੀਂ ਇਹਨਾਂ ਨਾਲ ਕੰਟਰਾਸਟ ਦੁਪੱਟੇ ਲਗਾਉਣੇ ਆ ਜਾਂ ਫਿਰ ਬੇਸ ਕਲਰ ਦੇ ਲਗਾਉਣੇ ਆ, ਸ਼ਾਲ ਲਾਉਣੀ ਆ ਨਾਲ, ਤੁਸੀਂ ਸਟੋਲ, ਸ਼ਾਲ ਕੁਛ ਵੀ ਲੈ ਸਕਦੇ ਹੋ। ਤੁਹਾਡੇ ਪਾਸ ਪਏ ਹੁੰਦੇ ਆ ਜਿੱਦਾਂ ਇਹਦੇ ਨਾਲ ਮਰਜੈਂਟਾ ਪਲੇਨ ਸ਼ਾਲ, ਸਟੋਲ ਕੁਛ ਵੀ ਚੱਲ ਜਾਏਗਾ। ਜਿਹੜਾ ਇਹ ਵਾਲਾ ਡਿਜ਼ਾਈਨ ਹੈ। ਠੀਕ ਹੈ ਜੀ। ਇਹ ਦੇਖੋ, ਇਹ ਨੇ ਸਾਰੇ ਸੂਟ ਜਿਹੜੇ ਮੈਂ ਤੁਹਾਨੂੰ Valvet ਦੇ ਦਿਖਾਏ ਆ। ਇਹ ਸਾਰੇ ਸੂਟਾਂ ਦਾ ਪ੍ਰਾਈਸ ਹੈਗਾ 2500 ਤੇ ਸ਼ਿਪਿੰਗ ਲੱਗੂਗੀ ਅਲੱਗ ਤੋਂ। ਠੀਕ ਹੈ ਜੀ। ਇਹ ਵਾਰ ਸਾਰੇ ਸੂਟ ਨੇ, ਮੈਂ ਤੁਹਾਨੂੰ ਇੱਕ ਵਾਰੀ ਰਿਪੀਟ ਦਿਖਾ ਦਿੰਦੀ ਹਾਂ। ਤੁਹਾਨੂੰ ਜਿਹੜਾ ਵੀ ਸੂਟ ਇਹਨਾਂ ਚੋਂ ਪਸੰਦ ਹੋਇਆ, ਤੁਸੀਂ ਮੈਨੂੰ ਉਹਦਾ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਪਿਓਰ Valvet ਦੇ ਸੂਟ, ਮਤਲਬ ਕਿ ਸੂਟ 'ਤੇ ਤੁਹਾਡਾ ਦਿਲ ਭਾਵੇਂ ਉਤਰ ਜਾਵੇ, ਕਿਉਂ ਸਰਦੀ ਸਿਰਫ 2-2.5 ਮਹੀਨੇ ਦੀ ਹੁੰਦੀ ਆ ਜੀ। 2-2.5 ਮਹੀਨੇ 'ਚ ਸੂਟ ਕਦੇ ਵੀ ਖਰਾਬ ਨਹੀਂ ਹੁੰਦਾ। ਘੱਟ ਤੋਂ ਘੱਟ 5-6 ਸਾਲ ਤੁਹਾਡਾ ਸੂਟ ਕਿਤੇ ਨਹੀਂ ਜਾਂਦਾ। ਤੁਹਾਡਾ ਦਿਲ ਉਤਰ ਜਾਊਗਾ ਸੂਟ ਪਾਉਣ ਤੋਂ, ਪਰ ਇਹਨਾਂ ਨੇ ਨਾ ਕੱਪੜੇ ਨੇ ਖਰਾਬ ਹੋਣਾ, ਨਾ ਇਹਨਾਂ ਦੇ ਪ੍ਰਿੰਟ ਇੰਨੇ ਸੋਹਣੇ ਆ, ਨਾ ਇਹਨਾਂ ਦਾ ਟ੍ਰੈਂਡ ਜਾਣਾ। ਇਹ ਵੀ ਦੇਖੋ ਕਿੰਨਾ ਸੋਹਣਾ ਸੂਟ ਆ। ਠੀਕ ਹੈ ਜੀ। ਇਹ ਵੀ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਸੋਹਣਾ ਡਿਜ਼ਾਈਨ। ਇਹ ਹੈਗਾ ਬਲੈਕ ਕਲਰ। ਠੀਕ ਹੈ, ਬਲੈਕ ਦੇ ਵਿੱਚ ਹੀ ਤੁਹਾਨੂੰ ਦੇ ਰਹੇ ਹਾਂ ਗ੍ਰੀਨ ਕਲਰ, ਨਾਲ ਹੀ ਹੈਗਾ ਕਾਫੀ ਕਲਰ। ਠੀਕ ਹੈ ਜੀ। ਕਿੰਨੇ ਸੋਹਣੇ ਸੋਹਣੇ ਸੂਟ ਨੇ ਸਾਰੇ।
ਠੀਕ ਹੈ ਜੀ, ਇਹ ਹੈਗੇ ਸਾਰੇ ਇਹਨਾਂ 'ਚ ਕਲਰ ਡਿਜ਼ਾਈਨ। ਇਹ ਸਕਿਨ ਕਲਰ ਵੀ ਬਹੁਤ ਸੋਹਣਾ, ਬਿਲਕੁਲ ਸੌਫਟ ਸਟੱਫ ਆ, ਤੇ ਇੱਕ ਇਹ ਹੈਗਾ ਯੈਲੋ। ਤੇ ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜਿਹੜਾ ਵੀ ਸੂਟ ਤੁਹਾਨੂੰ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਤੁਸੀਂ ਇੱਕ ਸੂਟ ਦੀ ਨਾ ਫੋਟੋ ਲਿਓ, ਕਿਉਂਕਿ ਇੱਕ ਸੂਟ ਕਾਫੀ ਜਣਿਆਂ ਦੀ ਚੁਆਇਸ ਦਾ ਹੁੰਦਾ। ਤੁਸੀਂ ਦੋ ਤਿੰਨ ਸੂਟਾਂ ਦੀ ਫੋਟੋ ਲੈ ਲਿਓ, ਉਹਨਾਂ ਦੋ ਤਿੰਨ ਵਿੱਚੋਂ ਤੁਹਾਨੂੰ ਇੱਕ ਅੱਧਾ ਸੂਟ ਮਿਲ ਜਾਏਗਾ। ਤੇ ਬਾਕੀ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, thank you so much.
ਬਣਾ ਲਾ, ਬਣਾ ਲਾ।